Punjab ਦੇ ਲੋਕਾਂ ਤੇ ਲਗਾਤਾਰ ਮਹਿੰਗਾਈ ਦੀ ਮਾਰ ਪੈ ਰਹੀ ਹੈ। ਪਹਿਲਾਂ ਤੇਲ ਤੇ ਪੈਟਰੋਲ ਦੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ, ਫਿਰ ਬਿਜਲੀ ਦੀ ਸਬਸਿਡੀ ਜਿਹੜੀ ਮਿਲਦੀ ਸੀਗੀ ਤਿੰਨ ਰੁਪਏ, ਉਹ ਖਤਮ ਕੀਤੀ ਗਈ ਤੇ ਹੁਣ ਬੱਸਾਂ ਦਾ ਕਿਰਾਇਆ ਸਰਕਾਰੀ ਤੇ ਪ੍ਰਾਈਵੇਟ ਉਹ ਵੱਧ ਗਿਆ। ਤੇਈ ਪੈਸੇ ਜਿਹੜਾ ਪੈਸਾ ਸਰਕਾਰੀ ਬੱਸਾਂ ਦਾ, ਜਿਹੜੀਆਂ ਨਾਰਮਲ ਬੱਸਾਂ ਨੇ ਉਹਨਾਂ ਦਾ ਕਿਰਾਇਆ ਵੱਧ ਗਿਆ ਤੇ ਛਿਆਲੀ ਪੈਸੇ ਜਿਹੜਾ ਕਿਰਾਇਆ ਵਧਿਆ ਉਹ ਹੈ ਏਸੀ ਕੋਚਸ ਦਾ। ਤਾਂ ਇਸ ਸਮੇਂ ਮੈਂ ਛੇ ਫੇਸ ਮੋਹਾਲੀ ਦੇ ਵਿੱਚ ਖੜਾ ਬੱਸ ਸਟੈਂਡ ਦੇ ਵਿੱਚ, ਜਿੱਥੇ ਕਿ ਇੱਥੋਂ ਹੀ ਬੱਸਾਂ ਨਿਕਲਦੀਆਂ ਨੇ ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਦੇ ਉੱਤੇ। ਇੰਟਰਸਟੇਟ ਟਰਮੀਨਲ ਹੈਗਾ ਜਿੱਥੇ ਬੱਸਾਂ ਅਲੱਗ-ਅਲੱਗ ਰਾਜਾਂ ਦੇ ਵਿੱਚ ਵੀ ਜਾਂਦੀਆਂ ਤੇ ਪੰਜਾਬ ਦੇ ਵਿੱਚ ਹੀ ਜਾਂਦੀਆਂ। ਤਾਂ ਬੜਾ ਵੱਡਾ ਅਸਰ ਲੋਕਾਂ ਦੇ ਉੱਤੇ ਪੈਣ ਜਾ ਰਿਹਾ, ਕਿਉਂਕਿ ਤੇਈ ਪੈਸੇ ਜਦੋਂ ਕਿਰਾਇਆ ਵੱਧਦਾ ਤਾਂ ਸਮਝੋ ਕਿ ਸੌ ਕਿਲੋਮੀਟਰ ਅਗਰ ਤੁਸੀਂ ਸਫ਼ਰ ਕਰਦੇ ਹੋ ਤਾਂ ਤੁਹਾਨੂੰ ਛਿਆਲੀ ਰੁਪਏ ਹੋਰ ਦੇਣਾ ਪਵੇਗਾ। ਇਸ ਤੋਂ ਇਲਾਵਾ ਅਗਰ ਜਿਹੜੀ ਏਸੀ ਕੋਚਸ ਹੋ ਗਈਆਂ, ਇੰਟਰਗੇਟ ਕੋਚਸ ਹੈਗੀਆਂ, ਉਹਨਾਂ ਦੇ ਕਿਰਾਏ ਦੇ ਵਿੱਚ ਛਿਆਲੀ ਪੈਸੇ ਤੱਕ ਵਾਧਾ ਕੀਤਾ ਗਿਆ। ਯਾਨੀ ਕਿ ਕੰਪੈਰੀਟਿਵ ਅਗਰ ਸਰਕਾਰੀ ਬੱਸਾਂ ਦੇ, ਨਾਰਮਲ ਬੱਸਾਂ ਦੇ ਕਿਰਾਏ ਤੋਂ ਜਿਹੜਾ ਵਧਾਇਆ ਗਿਆ ਤੇਈ ਪੈਸੇ, ਉੱਥੇ ਹੀ ਜਿਹੜੀਆਂ ਵੱਡੀਆਂ ਬੱਸਾਂ ਨੇ ਏਸੀ ਕੋਚਸ, ਉਹਨਾਂ ਦੇ ਕਿਰਾਏ ਦੇ ਵਿੱਚ ਛਿਆਲੀ ਪੈਸੇ ਵਾਧਾ ਹੋਇਆ। ਇਹਦੇ ਨਾਲ ਵੱਡਾ ਨੁਕਸਾਨ ਜਿਹੜਾ ਹੈਗਾ ਉਹ ਪ੍ਰਾਈਵੇਟ ਟਰਾਂਸਪੋਰਟਰਾਂ ਨੂੰ ਹੋਏਗਾ, ਕਿਉਂਕਿ ਇਹ ਤਰਕ ਲਗਾਤਾਰ ਦਿੱਤਾ ਜਾ ਰਿਹਾ ਕਿ ਜਦੋਂ ਕਿਰਾਇਆ ਵੱਧਦਾ ਤਾਂ ਫਿਰ ਲੋਕ ਸਫ਼ਰ ਨਹੀਂ ਕਰਦੇ। ਪਹਿਲਾਂ ਹੀ ਜਿਹੜੀਆਂ ਮਹਿਲਾਵਾਂ ਨੂੰ ਇਹ ਸੇਵਾਵਾਂ ਦਿੱਤੀਆਂ ਗਈਆਂ ਨੇ ਫ੍ਰੀ ਬੱਸ ਸਰਵਿਸ ਦੀਆਂ, ਉਹਦੇ ਨਾਲ ਪ੍ਰਾਈਵੇਟ ਜਿਹੜੇ ਟਰਾਂਸਪੋਰਟਰ ਨੇ ਉਹਨਾਂ ਦੀਆਂ ਬੱਸਾਂ 'ਚ ਪਹਿਲਾਂ ਹੀ ਕੋਈ ਜਿਹੜਾ ਹੈਗਾ ਸਵਾਰੀਆਂ ਨਹੀਂ ਮਿਲਦੀਆਂ, ਬੜੇ ਘਾਟੇ ਦੇ ਵਿੱਚ ਇਹ ਚੱਲ ਰਿਹਾ। ਤਾਂ ਉੱਤੋਂ ਅਗਰ ਇਸ ਤਰੀਕੇ ਨਾਲ ਕਿਰਾਇਆ ਵਧ ਗਿਆ ਤਾਂ ਜ਼ਾਹਿਰ ਤੌਰ ਤੇ ਉਹਦਾ ਅਸਰ ਪ੍ਰਾਈਵੇਟ ਬੱਸਾਂ ਦੇ ਬਿਜ਼ਨਸ ਤੇ ਵੀ ਹੋਏਗਾ। ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਹਾਂ ਬੱਸ ਸਟੈਂਡ ਦੀਆਂ। ਇੱਥੇ ਜਿਹੜੀ ਬੱਸਾਂ ਜਿਹੜੀਆਂ ਵੱਡੇ ਪੱਧਰ ਤੇ ਆਉਂਦੀਆਂ ਨੇ ਤੇ ਇਹ ਤਸਵੀਰਾਂ ਮੋਹਾਲੀ ਛੇ ਫੇਸ ਦੀਆਂ ਨੇ। ਮੋਹਾਲੀ ਛੇ ਫੇਸ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸਰਕਾਰੀ ਜਿਹੜੇ ਡਿਪ ਬੱਸ ਡਿਪੂ ਹੈਗਾ, ਇੱਥੇ ਬੱਸ ਸਟੈਂਡ ਦੇ ਉੱਤੇ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਬੱਸਾਂ ਜਿਹੜੀਆਂ ਹੈਗੀਆਂ ਉਹ ਇੱਥੋਂ ਚੱਲਦੀਆਂ ਨੇ। ਲੋਕਾਂ ਦੇ ਉੱਤੇ ਮਹਿੰਗਾਈ ਦਾ ਬੜਾ ਬੋਝ ਲਗਾਤਾਰ ਪੈ ਰਿਹਾ। ਤੇਈ ਪੈਸੇ ਜਿਹੜਾ ਰੇਟ ਹੈਗਾ ਉਹ ਕਿਰਾਏ ਦਾ ਵਧਿਆ ਹੈਗਾ ਸਰਕਾਰੀ ਬੱਸਾਂ ਦਾ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਜਿਹੜੀਆਂ ਇੰਟਰਗ੍ਰੇਟ ਬੱਸਾਂ ਹੁੰਦੀਆਂ ਨੇ ਏਸੀ ਕੋਚ, ਉਹਨਾਂ ਦੇ ਕਿਰਾਏ ਦੇ ਵਿੱਚ ਵੀ ਵਾਧਾ ਹੁੰਦਾ ਤੇ ਛਿਆਲੀ ਪੈਸੇ ਉਹਦਾ ਵਾਧਾ ਹੋ ਜਾਂਦਾ। ਤਾਂ ਬੱਸ ਦਾ ਕਿਰਾਇਆ ਅਗਰ ਸੌ ਕਿਲੋਮੀਟਰ ਤੁਸੀਂ ਜਾਣਾ ਹੈ ਤਾਂ ਤੁਹਾਨੂੰ ਛਿਆਲੀ ਰੁਪਏ ਹੋਰ ਵਾਧਾ ਦੇਣਾ ਪਏਗਾ। ਬੱਸਾਂ ਦਾ ਕਿਰਾਇਆ ਵੱਧ ਗਿਆ ਜੀ, ਕੀ ਕਹਿਣਾ ਚਾਹੋਗੇ? ਵਧਣਾ ਚਾਹੀਦਾ ਕਿ ਨਹੀਂ?
अब मैं क्या बताऊं।
ਅੱਛਾ, ਤਾਂ ਰੋਕ ਦਿਓ ਯਾਰ, ਰੋਕ ਦਿਓ।
ਹਾਂ, ਤਾਂ ਬੱਸਾਂ ਦਾ ਜਿਹੜਾ ਕਿਰਾਇਆ ਹੈਗਾ ਉਹ ਲਗਾਤਾਰ ਵਧ ਰਿਹਾ, ਜਿਹਦੇ ਨਾਲ ਲੋਕਾਂ ਦੀ ਜੇਬ ਦੇ ਉੱਤੇ ਬੜਾ ਅਸਰ ਪੈਂਦਾ। ਬਾਈ ਜੀ, ਬੱਸਾਂ ਦਾ ਕਿਰਾਇਆ ਵਧ ਗਿਆ, ਕੀ ਕਹਿਣਾ ਚਾਹੋਗੇ? ਵਧਣਾ ਚਾਹੀਦਾ ਕੀ?
ਮੈਂ ਤਾਂ ਬਹੁਤ ਦੇਰ ਪਿੱਛੋਂ ਆਇਆ, ਮੈਨੂੰ ਨਹੀਂ ਪਤਾ, ਨਹੀਂ ਪਤਾ ਨਹੀਂ।
ਹੂੰ ਹੂੰ ਇਹ ਪਤਾ ਨਹੀਂ ਕਿਰਾਇਆ ਵਧਣਾ ਚਾਹੀਦਾ।
ਬਹੁਤ ਸਰ ਪ੍ਰੋਬਲਮ ਹੈ ਜੀ। ਕਿਰਾਇਆ ਜਿਹੜਾ ਲੇਡੀਜ਼ ਦਾ ਫ੍ਰੀ ਕਰਕੇ ਤੇ ਹੁਣ ਜੈਂਟਸ ਦੇ ਵਿੱਚੋਂ ਵਸੂਲਿਆ ਜਾ ਰਿਹਾ ਆ। ਬਹੁਤ ਜ਼ਿਆਦਾ ਪ੍ਰੋਬਲਮ ਹੈ ਸਰ।
ਤਾਂ ਬੱਸਾਂ ਦੇ ਕਿਰਾਏ ਵਧਣ ਨਾਲ ਅਸਰ ਜੇਬ ਦੇ ਉੱਤੇ ਜ਼ਾਹਿਰ ਤੌਰ ਤੇ ਪੈਂਦਾ। ਕਿਵੇਂ, ਕੀ ਕਹਿਣਾ ਚਾਹੋਗੇ ਕਿਰਾਇਆ?
ਇਹ ਜੀ ਗਲਤ ਹੈ ਜੀ, ਇਹ ਜੋ ਇਹ ਕੀਤਾ ਨਾ ਸਿਸਟਮ ਗਲਤ ਹੈ।
ਹੂੰ
ਗੌਰਮੈਂਟ ਇਹ ਜਿਹੜਾ ਗਰੀਬਾਂ ਵਾਸਤੇ ਧੋਖਾ ਕਰਦੀ ਪਈ ਹੈ, ਇਹਦਾ ਆਵਾਜ਼ ਚੱਕਣੀ ਚਾਹੀਦੀ ਹੈ।
ਹੂੰ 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 ਹੂੰ
ਤੋ ਇਹ ਪਤਾ ਚੱਕਰ ਕੀ ਹੁਣ ਜੇ ਕਹੀਏ ਤਨਖਾਹਾਂ ਵਧਾ ਦਿਓ, ਉਹ ਤਾਂ ਵਧਾਉਂਦੇ ਨਹੀਂ।
ਹੂੰ ਹੂੰ
ਰਾਸ਼ਨ ਵਾਲੇ ਨੂੰ ਇਹ ਉਹ ਪੈਸੇ ਕੇ ਕੱਟ ਨਹੀਂ ਕਰਦਾ।
ਹੂੰ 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 ਚਲੋ, ਤਾਂ ਬੱਸਾਂ ਦਾ ਕਿਰਾਇਆ ਵਧਿਆ, ਕੀ ਕਹਿਣਾ ਚਾਹੋਗੇ?
ਹੁਣ ਦੇਖੋ ਜੀ, ਇੱਕ ਪਾਸੇ ਫ੍ਰੀ ਸਫ਼ਰ ਕਰ ਰਹੀਆਂ ਸਵਾਰੀਆਂ, ਦੂਜੇ ਪਾਸੇ ਹੁਣ ਕਿਰਾਇਆ ਤਾਂ ਸਰਕਾਰ ਨੇ ਵਧਾਉਣਾ ਹੀ ਵਧਾਉਣਾ। ਇਹ ਤਾਂ ਗੱਲਾਂ ਨੈਚੁਰਲੀ ਗੱਲਾਂ ਜੀ।
ਹੂੰ ਹੂੰ
ਕਿਸੇ ਵੀ ਪਾਸੇ ਆ ਜਾਂ ਬਿਜਲੀ ਆ, ਇੱਕ ਪਾਸੇ ਫ੍ਰੀ ਦੇ ਰਿਹਾ, ਦੂਜੇ ਪਾਸੇ ਯੂਨਿਟ ਮਹਿੰਗੀ ਕਰ ਰਹੇ ਆ। ਸਰਕਾਰਾਂ ਦੀਆਂ ਇਹਦੇ ਨਾਲੋਂ ਫ੍ਰੀ ਦੀਆਂ ਪਾਲਿਸੀਆਂ ਛੱਡਣੀਆਂ ਚਾਹੀਦੀਆਂ ਤੇ ਆਪਾਂ ਨੂੰ ਨਾਰਮਲ ਰੇਟਾਂ ਤੇ ਕਿਰਾਇਆ ਹੋਣਾ ਚਾਹੀਦਾ।
ਤੁਸੀਂ ਕੀ ਕਹਿਣਾ ਚਾਹੋਗੇ, ਕਿਰਾਇਆ ਵੱਧ ਕਿਰਾਇਆ ਲਗਾਤਾਰ ਵਧ ਰਿਹਾ, ਤਸਵੀਰਾਂ ਦਿਖਾ ਦਿੰਦੇ ਆ। ਲਗਾਤਾਰ ਜਿਹੜਾ ਬੱਸਾਂ ਦਾ ਕਿਰਾਇਆ ਉਹ ਵਧਣ ਦੇ ਨਾਲ ਲੋਕਾਂ ਦੀ ਜੇਬ ਦੇ ਉੱਤੇ ਬੜਾ ਅਸਰ ਪੈ ਜਾਂਦਾ, ਜੇਬ ਦੇ ਉੱਤੇ ਬੜਾ ਅਸਰ ਪੈਂਦਾ। ਇਹਦੇ ਨਾਲ ਜਿਹੜਾ ਆਮ ਲੋਕਾਂ ਦੀ ਜ਼ਿੰਦਗੀ ਦੇ ਉੱਤੇ, ਉਹਨਾਂ ਦੇ ਬਜਟ ਦੇ ਉੱਤੇ ਸਿੱਧਾ ਅਸਰ ਜਿਹੜਾ ਹੈਗਾ ਉਹ ਪੈਂਦਾ ਹੋਇਆ ਦਿਖਾਈ ਦੇ ਰਿਹਾ। ਇਸੇ ਜਿਹੜਾ ਹੈਗਾ ਬੱਸ ਦੇ ਉੱਤੇ, ਸਰਕਾਰੀ ਬੱਸ ਦੇ ਵਿੱਚ ਅਸੀਂ ਖੜੇ ਹੋਏ ਹਾਂ, ਜਿੱਥੇ ਸਵਾਰੀਆਂ ਇਹ ਕਹਿ ਰਹੀਆਂ ਕਿ ਇਹ ਜਿਹੜਾ ਕਿਰਾਇਆ ਵੱਧਦਾ ਉਹਨਾਂ ਨਾਲ ਜ਼ਾਹਿਰ ਤੌਰ ਤੇ ਅਸਰ ਪੈਂਦਾ। ਇੱਕ ਪਾਸੇ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦਾ ਕਿਰਾਇਆ ਬਿਲਕੁਲ ਫ੍ਰੀ ਹੈ, ਤੇ ਦੂਸਰੇ ਪਾਸੇ ਜਿਹੜੇ ਬੰਦੇ ਨੇ, ਮਰਦ ਨੇ, ਉਹਨਾਂ ਤੋਂ ਜ਼ਿਆਦਾ ਕਿਰਾਇਆ ਵਸੂਲਿਆ ਜਾਂਦਾ, ਤੇ ਉਹਦੇ ਨਾਲ ਜ਼ਾਹਿਰ ਤੌਰ ਤੇ ਅਸਰ ਤਾਂ ਪੈਂਦਾ ਹੀ ਆ। ਤਾਂ ਹਾਲਾਂਕਿ ਡੇਢ ਸੌ ਕਰੋੜ ਰੁਪਏ ਦਾ ਫਾਇਦਾ ਪੰਜਾਬ ਸਰਕਾਰ ਨੂੰ ਇਹਦੇ ਨਾਲ ਹੋਏਗਾ, ਡੇਢ ਸੌ ਕਰੋੜ ਦਾ ਕਰੋੜ ਦਾ ਫਾਇਦਾ ਹੋਏਗਾ ਸਰਕਾਰ ਨੂੰ, ਲੇਕਿਨ ਆਮ ਲੋਕਾਂ ਦੀ ਜੇਬ ਦੇ ਉੱਤੇ ਇੱਕ ਵੱਡਾ ਅਸਰ ਜਿਹੜਾ ਹੈ ਪੈਂਦਾ ਉਹ ਦਿਖਾਈ ਦੇ ਰਿਹਾ। ਕੈਮਰਾਮੈਨ ਜੱਗੀ ਦੇ ਨਾਲ ਰਵਿੰਦਰ ਬੀਰ, PTC News, ਮੋਹਾਲੀ।